ਇਹ ਇਹ ਕੀ ਇਹ ਚੀਜ਼ ਨੂੰ ਸਮੂਦੇ ਨਹੀਂ ਵੀ ਤੇ ਸਾਡੀ ਅਨ ਗੱਲੀ ਦੇ ਨਾਲ ਅੱਗੇ ਲੋਕ ਮਰ ਰਹੇ ਕੋਈ ਹੱਕ ਨਹੀਂ ਜੇ ਮਿਊਸਪਲ ਕਾਰਪੋਰੇਸ਼ਨ ਤੇ ਹੋਵੇ ਤੇ ਡਾਕਟਰੀ ਹੋਵੇ ਤੇ ਕੋਈ ਪੱਣੀ ਹੋ ਗਈ ਹੈ ਕੋਈ ਅਧਿਰੀ ਹੋਵੇ ਕਿਸੇ ਨੂੰ ਕੋਈ ਹੱਕ ਨਹੀਂ ਨੈਤਿਕ ਸੋਚ ਤੋਂ ਗੰਦ ਪਾਉਣ ਦਾ ਤੋਂ ਕਿ ਮੈਂ ਮਿੱਕੇ ਅਸਿਕਾ ਕਿ ਪਾਣੀ ਸਾਡਾ ਦਰਿਆ ਚੇਕ ਕਰਕੇ ਜਾਂਦਾ ਇਹ ਤੇ ਛੇ ਹੋਇਆ ਜੀ ਇਹ ਕਿ ਜੇ ਛੇ ਹੋਇਆ ਤਾਂ ਤੁਸੀਂ ਇਹਨਾਂ ਬਗਲਵਾ ਪ੍ਰਬੰਧ ਕਰੋ ਕਿੰਨੇ 3.5 ਕਰੋੜ ਚਾਹੀਦਾ ਹੈ 3.5 ਕਰੋੜ ਤੋਂ ਆਪਾਂ ਪੁੱਛੀ ਫਿਰ ਕਹਿੰਦੇ 3 ਮਹੀਨੇ ਚਾਹੀਦੇ ਆ ਕਿ ਹੁਣ 3 ਮਹੀਨੇ ਲਵੋ ਪਰ ਅਸੀਂ 3 ਮਹੀਨੇ ਪਾਣੀ ਨਹੀਂ ਪਾਉਣ ਦੇਣਾ ਅਸੀਂ ਇਹਨਾਂ ਨੂੰ ਟੈਂਪਰੇਰੀ ਪ੍ਰਬੰਧ ਕਰ ਦਿੱਤਾ ਪੈਨ ਮੋਟਰ ਉੱਥੇ ਚੱਲਦੀਆਂ ਅਸੀਂ ਪਾਣੀ ਸਾਰਾ ਚੱਕ ਕੇ ਉੱਥੇ ਜਾ ਰਹੇ ਅਸੀਂ ਇਹਨਾਂ ਨੇ ਹੁਣ ਆਲਦਾ ਜਿਹੜੇ ਤੇ 3.5 ਕਰੋੜ ਰੁਪਏ ਵੀ ਲਾ ਰਹੇ ਤਾਂ ਪਾਣੀ ਫਿਰ ਦੇ ਰਹੇ ਚੱਲ ਕਿਉਂ ਸਰਕਾਰ ਮੈਂ ਕਦੋਂ ਮੁੰਡਾ ਪੈਸੇ ਦੇਗਾ ਇਹ ਆਈਐਸ ਪੀਸੀਐਸ ਸਭ ਸਰ ਸਾਰੇ ਇੰਜੀਨੀਅਰ ਕਿੰਨੇ ਲੋਬੇਣਾ ਹੁੰਦੇ ਕੀ ਹੁਣ ਜਿਹੜੇ ਹੈਗੇ ਸਰਕਾਰ ਪੈਸੇ ਵੀ ਦੇਵੇਂ ਤੇ ਡਾਲਾ ਵੀ ਖਾਵੇਂ ਤੇ ਪਹਿਲਾਂ ਬਿਮਾਰ ਕਰੇ ਤੇ ਮੁੜ ਕੇ ਇਲਾਜ ਕਰਾਵੇ ਇਹ ਅਧਿਕਾਰੀ ਗੱਲ ਤਨਖਾਹ ਦਾ ਨਹੀਂ ਲੈਂਦੇ ਬਾਬਾ ਜੀ ਅੱਜ ਇੱਕ ਵਾਰ ਸੇ ਗਊ ਘਾਟ ਪੁੱਛੇ ਉਹ ਅਨਟਰੀਟਿਡ ਪਾਣੀ ਜਿਹੜਾ ਹਲੇ ਵੀ ਪੰਦ ਹੋਇਆ ਨਾ ਸਰਾਰ ਉਹ ਹੈਗੇ ਇਹਨਾਂ ਦੀ ਅਣਗਹਿਲੀ ਹੈ ਜਿਹਨੂੰ ਆਪਾਂ ਕਹ ਰਹੀਏ ਕਿ ਅਸੀਂ ਉਹ ਚੀਜ਼ ਨੂੰ ਸਮਝਦੇ ਹੀ ਨਹੀਂ ਹੁਣ ਤੱਕ ਰਾਤਾਂ ਪਈਆਂ ਹੋਈਆਂ ਉਹ ਕੁ ਮਹੀਨੇ ਸਾਲੋਂ ਸੇ ਹੱਲ ਹਣਾਂ ਦੇ ਵਿੱਚ ਉਧਰ ਲਾਉਣੇ ਪਏ ਸੀ ਇੱਥੇ ਆ ਨਹੀਂ ਪਾਏ ਜੀ ਤੇ ਅਸੀਂ ਰਿਪੋਰਟ ਉਹਦੇ ਲੈਂਦੇ ਰਏ ਇਸ ਦਿਨ 60 ਤਰੀਕ ਨੂੰ ਇਹ ਆ ਕੇ ਮੀਟਿੰਗ ਕੀਤੀ ਆ ਉਸੇ ਆ ਕੇ ਸਾਰੇ ਪ੍ਰਸ਼ਾਸਨ ਨੂੰ ਇਹ ਕਿਹਾ ਵੀ ਹੁਣ ਉਸੇ ਕੋਈ ਪਾਣੀ ਨਹੀਂ ਪੈਂਦਾ ਸਾਡਾ ਬੜਾ ਵਧੀਆ ਸਿਸਟਮ ਚੱਲ ਰਿਹਾ ਤੇ ਅਸੀਂ ਕੁਦਰਤੀ ਤਰੇਹੇ ਕਿ ਇੱਥੇ ਮਸ਼ੀਨਾਂ ਚੱਲਦੀਆਂ ਜਿਹੜੀਆਂ ਘਾਰ ਘੱਟਦੀਆਂ ਉਹਨੂੰ ਜੋ ਦੇਖਣਾ ਹੈ ਤੇ ਪਾਣੀ ਇਹਦੇ ਸਿੱਧਾ ਪਉਣ ਦੇ ਆ ਸੀ ਫਿਰ ਅਸੀਂ ਉਸ ਦਿਨ ਵੀ ਸਾਰੇ ਪ੍ਰਸ਼ਾਸਨ ਨੂੰ ਸੱਦੇ ਫਿਰ ਅਸੀਂ ਕਿਵੇਂ ਚੱਲ ਸ਼ਾਂਤ ਕਰ ਗੱਲ ਲੈਣਗੇ ਕੱਲੋਂ ਕੱਲ ਫਿਰ ਉੱਤੇ ਪਾਣੀ ਪੈਂਦਾ ਸੀ ਅੱਜ ਅੱਜ ਸੇ ਉੱਤੇ ਪਾਣੀ ਪੈਂਦਾ ਇਹ ਇਹ ਕੀ ਇਹ ਚੀਜ਼ ਨੂੰ ਸਮਝਦੇ ਨਹੀਂ ਵੀ ਦੇ ਸਾਡੀ ਅਣਗਲੀ ਦੇ ਨਾਲ ਅੱਗੇ ਲੋਕ ਮਰ ਰਹੇ ਕਿਸੇ ਨੂੰ ਕੋਈ ਹੱਕ ਨਹੀਂ ਜੇ ਮਿਊਸਪਲ ਕਾਰਪੋਰੇਸ਼ਨ ਤੇ ਹੋਵੇ ਤੇ ਇੰਡਸਟਰੀ ਹੋਵੇ ਤੇ ਗਊ ਜਿਹੜੀ ਹੈਗੀ ਹੈ ਕੋਈ ਡੈਰੀ ਹੋਵੇ ਕਿਸੇ ਨੂੰ ਕੋਈ ਹੱਕ ਨਹੀਂ ਨੈਚਰਲ ਸੋਰਚ ਗੰਦ ਪਾਉਣ ਦਾ ਜੇ ਬਾਹਰ ਇਹ ਗੈਰਕਾਨੂੰਨੀ ਹੈ ਗੈਰਸਵਧਾਨਿਕ ਮਿਊਸਪਲ ਕਾਰਪੋਰੇਸ਼ਨ ਨੂੰ ਲੁਧਿਆਣਾ ਲੁਧਿਆਣਾ ਦੀ ਮਿਊਚਲ ਕਾਰਪੋਰੇਸ਼ਨ ਪੂਰੇ ਪੰਜਾਬ ਦੀ ਸਭ ਤੋਂ ਵੱਡੀ ਕਾਰਪੋਰੇਸ਼ਨ ਵੱਡੀ ਨਹੀਂ ਅਮੀਰ ਕਾਰਪੋਰੇਸ਼ਨ ਇਹਦੇ ਹੀ ਹਾਲ ਹੋਵੇ ਪੈਸੇ ਲੈ ਲੈਣ ਕਿਉਂਕਿ ਇਹਨਾਂ ਨੇ ਕਿਹਾ ਸੀਗਾ ਕਿ ਪਾਣੀ ਸਾਡਾ ਦਰਿਆ 'ਚ ਇਸ ਕਰਕੇ ਜਾਂਦਾ ਤੇ ਛੱਡੇ ਹੋਇਆ ਜੀ ਇਹ ਕਹਿੰਦੇ ਜੇ ਛੱਡੇ ਹੋਇਆ ਤਾਂ ਤੁਸੀਂ ਇਹ ਤਾਂ ਬਦਲੋ ਪ੍ਰਬੰਧ ਕਰੋ ਕਿੰਨੇ ਸਾਢੇ 3 ਕਰੋੜ ਚਾਹੀਦਾ ਹੈ ਸਾਢੇ 3 ਕਰੋੜ ਦੋਤਾ ਪੁੱਛੀ ਫਿਰ ਕਹਿੰਦੇ ਸਾਢੇ 3 ਮਹੀਨੇ ਚਾਹੀਦੇ ਆ ਕਿ ਸਾਢੇ 3 ਮਹੀਨੇ ਲੈ ਲਓ ਪਰ ਅਸੀਂ ਸਾਢੇ 3 ਮਹੀਨੇ ਪਾਣੀ ਨਹੀਂ ਪੁੰਨ ਦੇਣਾ ਸੀ ਇਹਨਾਂ ਨੂੰ ਬਾ ਟੈਂਪਰੀ ਪ੍ਰਬੰਧ ਕਰ ਦਿੱਤਾ ਤੈਨੂੰ ਮੋਟਰ ਉੱਥੇ ਚੱਲਦੀਆਂ ਸੀ ਪਾਣੀ ਸਾਰਾ ਚੱਕ ਕੇ ਉੱਥੇ ਜਾ ਰਿਹਾ ਸੀ ਜੀ ਇਹਨੇ ਹੁਣ ਆਪਦਾ ਜਿਹੜਾ ਤੇ 3.5 ਕਰੋੜ ਰੁਪਏ ਵੀ ਲਾ ਰਿਆ ਤੇ ਪਾਣੀ ਫਿਰ ਦਰਿਆ ਚ ਜਾ ਰਿਹਾ ਕਿਉਂ ਕੋਣ ਦੋਮੇਵਾਦ ਸਾਫ ਤੌਰ ਤੇ ਨਗਲੀ ਨਜ਼ਰ ਆ ਰਹੀ ਹੈ ਤੁਸੀਂ ਅਧਿਕਾਰੀਆਂ ਨਾਲ ਗੱਲਬਾਤ ਕਰ ਰਹੇ ਹੋ ਕੀ ਨਿਚੋੜ ਨਿਕਲ ਰਿਹਾ ਨਹੀਂ ਨਹੀਂ ਨਿਚੋੜ ਹੀ ਗਲਤੀ ਉਹਨਾਂ ਦੀ ਕਹਿਣ ਦਾ ਕੋਈ ਦachsen ਨਹੀਂ ਇਹਦੇ ਵਿੱਚ ਹੋਰ ਗਲਤੀ ਕੀ ਦੀ ਸਰਕਾਰ ਨੇ ਪੈਸੇ ਦੇ ਦਿੱਤੇ ਸਰਕਾਰ ਮੇ ਕੰਮ ਹੁੰਦਾ ਪੈਸੇ ਦੇਣਾ ਇਹ ਆਈਐਸ ਪੀਸੀਐਸ ਅਫਸਰ ਸਾਰੇ ਇੰਜੀਨੀਅਰ ਇਹਨਾਂ ਨੇ ਜਵਾਬ ਦੇਣਾ ਹੁੰਦਾ ਕੀ ਹੁਣ ਜਿਹੜਾ ਹੈਗਾ ਸਰਕਾਰ ਪੈਸੇ ਵੀ ਦੇਵੇ ਤੇ ਗਾਲ੍ਹਾਂ ਵੀ ਕਾਵੇ ਲੋਕਾਂ ਦੇ ਵਿੱਚ ਤੇ ਲੋਕਾਂ ਨੂੰ ਪਹਿਲਾਂ ਬਿਮਾਰ ਕਰੇ ਤੇ ਮੁੜ ਕੇ ਇਲਾਜ ਕਰਾਵੇ ਇਹ ਅਧਿਕਾਰੀ ਗਲਤ ਤਨਖਾਹਾਂ ਕਾ ਨਹੀਂ ਲੈਂਦੇ ਹੁਣ ਕਦੋਂ ਤੱਕ ਸੁਨਿਸ਼ਚਿਤ ਕਰ ਰਹੇ ਹੋ ਜਿਹੜਾ ਪਾਣੀ ਆਂ ਕਹਿੰਦੇ ਕਿ ਸ਼ਾਂਤਕਰ ਸਾਡਾ ਹੋ ਜਾਊਗਾ ਅਸੀਂ ਉਹ ਦੇਖਦੇ ਹਾਂ ਜੇਕਰ ਸ਼ਾਂਤਕਰ ਨਹੀਂ ਹੁੰਦਾ ਦੁਬਾਰਾ ਆਓਗੇ ਇੱਥੇ ਹੁਣ ਅਸੀਂ ਦੇਣਾ ਕਿਸੇ ਨੂੰ ਕਿਉਂਕਿ ਹੜ੍ਹਾਂ ਦਾ ਕੰਮ ਨਿਬੜ ਗਏ ਪਹਿਲਾਂ ਸੀਗਾ ਅਸੀਂ ਸ਼ਹਿਰ ਤੋਂ ਬਾਹਰ ਵਾਲਾ ਏਰੀਆ ਜਿਹਨੂੰ ਉੱਪਰ ਕਹਿੰਦੇ ਸੀਗੇ ਉਹ ਸਾਰਾ ਹੁਣ ਉੱਥੇ ਤੱਕ ਪਾਣੀ ਠੀਕ ਹੋ ਗਿਆ ਹੁਣ ਨਗਾ ਪੂਰੀ ਇੱਥੇ ਆਈ ਸੀ ਜਾਨਕ ਤੇ ਨਗਾ ਬਾਉਪੁਰ ਦੀ ਤੁਸੀਂ ਗੱਲ ਕਰ ਰਹੇ ਹੋ ਬਾਉਪੁਰ ਜਿਹੜੀ ਲੰਬੀ ਸੇਵਾ ਤੁਹਾਡੀ ਚੱਲ ਰਹੀ ਸੀ ਮੈਂ ਵੀ ਦੇਖੀ ਮੈਂ ਗਿਆ ਵੀ ਸੀਗਾ ਉੱਥੇ ਹੁਣ ਕਿਉਂਕਿ ਉੱਥੇ ਤੁਸੀਂ ਜ਼ਮੀਨ ਪੱਤਰੀ ਕੱਤੀ ਲੱਗਦਾ ਵਾ ਇੱਕ ਵਾਰ ਫੇਰ ਬਾਬਾ ਜੀ ਦਾ ਟੈਂਟ ਇੱਥੇ ਲੱਗੂਗਾ ਨਹੀਂ ਟੰਡ ਤੁਸੀਂ ਲਗਾਈ ਐ ਸੇ ਕੋਈ ਹਟੇ ਸੋਡੋ ਪਰ ਸਾਡੀ ਆਵਾਜ਼ ਹੀ ਨਹੀਂ ਰਹੀ ਸੀ ਉੱਥੇ ਮਹੀਨਾ ਡੇਢ ਮਹੀਨਾ ਸੀ ਪਾਣੀ ਜੀ ਉੱਥੇ ਰਹਿ ਉਹਨਾਂ ਦੇ ਨਾਲ ਸੀ ਉਹ ਜਿਆਦਾ ਗਰੂੜੀ ਸੀ ਜੀ ਬਿਲਕੁਲ ਪਰ ਇਹਨਾਂ ਨੇ ਸਮਝ ਲਿਆ ਘਰ ਬਾਬਾ ਜੀ ਨੇ ਉਹਨਾਂ ਨੂੰ ਮੜਤਾ ਛੋਏ ਜਿਹੜੀ ਹੈਗੀ ਇਹ ਇਹ ਚੀਜ਼ ਨਹੀਂ ਜਾਈ ਦੀ ਇਹਨਾਂ ਨੂੰ ਆਪਣੇ ਆਪ ਜ਼ਿੰ ਕੋਈ ਅਸੀਂ ਇਹਨਾਂ ਕੋਈ ਗਲਤ ਤਾਂ ਨਹੀਂ ਕਹਿੰਦੇ ਸਾਨੂੰ ਦੱਸਣ ਕੋਈ ਅਧਿਕਾਰੀ ਵੀ ਪਾਪਾ ਜੀ ਤੁਸੀਂ ਗਲਤ ਕਰ ਰਹੇ ਹੋ ਜੇ ਸਾਨੂੰ ਗਲਤ ਕਰ ਰਹੇ ਹੋ ਅਸੀਂ ਜੀਵਨ ਦੇ ਵਿੱਚ ਕਿਸੇ ਅਧਿਕਾਰੀ ਨੂੰ ਕਦੇ ਕੋਈ ਗਲਤ ਕੰਮ ਕਰਨ ਵਾਸਤੇ ਕਿਹਾ ਨਹੀਂ ਤੇ ਜੇ ਹੁਣ ਪੈਸੇ ਲੈ ਕੇ ਵੀ ਤਨਖਾਹਾਂ ਲੈ ਕੇ ਵੀ ਲੋਕਾਂ ਨੂੰ ਗੰਦਾ ਪਾਣੀ ਦੇਣਾ ਤੇ ਬਿਮਾਰ ਕਰਨਾ ਇਹ ਤਾਂ ਅਕਸਰ ਸਰਕਾਰ ਦਾ ਖਰਾਬ ਹੁੰਦਾ ਪੈਸੇ ਮਲੇਕੀ ਹਨ ਅਫਸਰ ਸਹੀ ਦੀਆਂ ਕਿਉਂ ਸਰਕਾਰ ਕਿਉਂ ਗਾਲਾਂ ਖਾਵੇਂ ਜਾਂ ਇਹਨਾਂ ਨੂੰ ਵੇਚ ਦਿੱਤੇ ਜਿਹੜਾ ਅਫਸਰ ਹੈ ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ ਸਿਨੀਅਰ ਅਫਸਰਾਂ ਨੂੰ ਦੇਖਣਾ ਚਾਹੀਦਾ ਵੀ ਕੌਣ ਜ਼ਿੰਮੇਵਾਰ ਹੈ ਲਾਹ ਪ੍ਰਵਾਹ ਹੋਣਾ ਜੀ ਧੰਨਕ ਤੁਹਾਨੂੰ ਸਰਦਸਭਾ ਐਮਪੀ ਸੰਤ ਬਲਬੀਨ ਸਿੰਘ ਸੀਚੇয়াল ਨਾਲ ਮੌਜੂਦ ਸਗੇ ਤਾੜ ਦਾ ਜਿਹੜੀ ਅਫਸਰਾਂ ਨੂੰ ਕਰਦੇ ਹੋਏ ਨਜ਼ਰ ਆ ਰਹੇ ਨੇ ਕਿਉਂਕਿ ਸਾਫ ਤੌਰ ਤੇ ਅਨੇ ਗੱਲੀ ਜਿਹੜੀ ਹੈ ਉੱਤੇ ਦੇਖਣ ਨੂੰ ਮਿਲੀ ਆ ਬਾਰ ਬਾਰ ਸਮਾਂ ਦਿੱਤਾ ਗਿਆ ਫੰਡ ਦਿੱਤੇ ਗਏ ਲੇਕਿਨ ਉਸ ਦੇ ਮੌਜੂਦ ਜਿਹੜਾ ਪਾਣੀ ਆ ਬੁੱਢੇ ਦਰਿਆ ਦੇ ਵਿੱਚ ਪੈਣਾ ਉਹ ਬੰਦ ਨਹੀਂ ਹੋਇਆ ਪਾਣੀ ਹਲੇ ਵੀ ਉਸੇ ਤਰੀਕੇ ਨਾਲ ਸੰਦ ਹੋਇਆ ਨਜ਼ਰ ਆ ਰਿਹਾ ਉਹਨੇ ਇੱਕ ਦਿਨ ਦਾ ਸਮਾਂ ਦਿੱਤਾ ਜੇ ਇੱਕ ਦਿਨ ਤੋਂ ਬਾਅਦ ਪਾਣੀ ਬੰਦ ਨਾ ਹੋਇਆ ਤਾਂ ਇੱਕ ਵਾਰ ਫਿਰ ਤੋਂ ਜਿਹੜਾ ਉਹ ਚੈਕਿੰਗ ਕਰਦੇ ਹੋਏ ਨਜ਼ਰ ਆਣਗੇ ਹੋਰ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ ਦਸ਼ਰਾ ਨਿਊਜ਼ ਦੇ ਨਾਲ